ਸਤਿ ਸ਼੍ਰੀ ਅਕਾਲ ਦੋਸਤੋ, ਆਹ ਪੈਂਟਰੀ ਬਣਾਈ ਅਸੀਂ। ਇਹਦਾ ਤੁਹਾਨੂੰ ਦੱਸਾਂਗੇ ਕੀ ਸਾਈਜ਼ ਰੱਖਣਾ ਇਹਦਾ, ਕਿੰਨੇ ਬਾਈ ਕਿੰਨੇ ਦੇ ਬਣ- ਬਣਾਉਣਾ ਚਾਹੀਦਾ ਬਕਸਾ ਇਹਦਾ। ਆਹ ਵੇਖੋ। ਇੱਧਰ ਨੂੰ ਚੌਵੀ ਇੰਚੀ ਬਕਸਾ ਬਣਾਉਣਾ ਤੁਸੀਂ ਅੰਦਰ। ਚੌਵੀ ਬਾਈ ਛੇ ਫੁੱਟ ਦਾ ਬਣਾ ਸਕਦੇ ਹੋ ਤੁਸੀਂ। ਚੌਵੀ ਬਾਈ ਛੇ ਫੁੱਟ ਬਣਾਉਣਾ ਬਕਸਾ। ਜਿਹੜੀ ਪੈਂਟਰੀ ਮਰਜ਼ੀ ਦਾ ਹੋਵੇ, ਪੂਰੀ ਫਿਟਿੰਗ ਬਹੂਗੀ ਪੈਂਟਰੀ ਦੀ। ਮੰਨ ਲਓ ਪੈਂਟਰੀ ਦਾ ਜਿਹੜਾ ਸਾਈਜ਼ ਅੰਦਰ ਹੁੰਦਾ ਵਾ, ਉਹ ਸਾਰਾ ਹੁੰਦਾ ਜੀ ਤੁਹਾਡਾ ਇੱਕੀ ਇੰਚੀ। ਮੰਨ ਲਓ ਮਸਾਂ ਲੋਈ ਚਾਹੀਦੀ ਹੈ ਇੱਕ ਦੋ ਇੰਚ, ਇੱਕੀ ਇੰਚੀ ਹੁੰਦੀ ਸਾਰੀ। ਬਾਕੀ ਤੁਹਾਨੂੰ ਦੱਸਦੇ ਹਾਂ ਕਿੰਨੀ ਇੱਥੇ ਰੱਖਣੀ ਚਾਹੀਦੀ ਆ। ਆਹ ਜਿਹੜਾ ਫਿੱਟ ਕਰਨਾ ਵਾ, ਇਹ ਘੱਟੋ ਘੱਟ ਸਾਢੇ ਅੱਠ ਇੰਚੀ ਅੱਗੇ ਕਰਕੇ ਫਿੱਟ ਕਰਨਾ ਇਹਨੂੰ, ਫਿਟਿੰਗ ਕਰਨੀ ਇਹਦੀ। ਤੇ ਇਧਰੋਂ ਸੈਂਟਰ 'ਚ ਕਰਨਾ, ਦੋ ਬੰਨੇ ਇੱਕੋ ਜਿਹਾ ਹੋਵੇ। ਨੌਂ ਇੰਚੀ ਜਿੱਦਾਂ ਇੱਧਰ ਆ ਗਿਆ ਤੇ ਨੌਂ ਇੰਚੀ ਇੱਦਾਂ ਆ ਗਿਆ, ਸੈਂਟਰ 'ਚ ਹੋਵੇ। ਉੱਪਰਲਾ ਵੀ ਇਦਾਂ ਹੀ, ਦੋ ਬੰਨੇ ਇੱਕੋ ਜਿਹਾ, ਉਹ ਵੀ ਸੇਮ ਇਦਾਂ ਹੀ ਕਰ ਦੇਣਾ। ਤੇ ਬਾਕੀ ਆਹ ਛੱਡਣਾ ਇੱਥੋਂ ਸਾਈਡ ਤੋਂ ਪੰਜ ਇੰਚੀ, ਉੱਤੋਂ ਤੁਸੀਂ ਇਹਦੇ ਹਿਸਾਬ ਨਾਲ ਛੱਡ ਦੇਣਾ, ਜਿੰਨਾ ਤੁਹਾਡਾ ਇੱਧਰੋਂ ਆ ਨਾ ਡੇਢ ਇੰਚੀ, ਇੱਧਰੋਂ ਡੇਢ ਇੰਚੀ ਦੀ ਨਿਸ਼ਾਨੀ ਲਾ ਲੈਣੀ ਆ, ਉਸ ਹਿਸਾਬ ਨਾਲ ਇੱਥੋਂ ਆ ਜਾਣਾ ਵਾ। ਇਸ ਹਿਸਾਬ ਨਾਲ ਆਪਣਾ ਉੱਧਰ ਡੇਢ, ਉੱਧਰ ਅੱਧੀ ਇੰਚ ਥੱਲੇ ਆ ਜਾਂਦਾ, ਦੋ ਇੰਚੀ ਆਪਣਾ ਇਹਨੂੰ ਹੁੰਦਾ ਇੱਧਰ, ਤੇ ਦੋ ਇੰਚੀ ਤੇ ਇਹਨੂੰ ਲਾ ਦੇਣਾ ਆਪਾਂ। ਇਹਨੂੰ ਅੱਗੇ ਕਰਕੇ ਫਿਲ ਇਧਰੋਂ ਪੰਜ ਇੰਚੀ ਇੱਕ ਸੂਤਰ ਲੱਗਣਾ, ਉੱਪਰੋਂ ਦੋ ਇੰਚੀ ਲੱਗਣਾ ਹੈ। ਇਦਾਂ ਥੱਲੇ ਤੇ ਦੋਵੇਂ ਫਿੱਟ ਕਰਕੇ ਬਾਕੀ ਆ ਜਿਹੜੀ ਚੀਜ਼ ਲਾਉਣੀ ਆ ਤੁਸੀਂ, ਸਵਾ ਤਿੰਨ ਇੰਚੀ ਇੱਧਰੋਂ ਛੱਡਣਾ ਜੀ ਤੇ ਸਵਾ ਤਿੰਨ ਇੰਚੀ ਇੱਧਰੋਂ ਛੱਡ ਕੇ ਫੇਰ ਲਾਉਣੀ ਆ। ਤੇ ਆ ਇਹਦੇ ਵਿੱਚ ਸਵਾ ਉੱਨੀ ਇੰਚੀ ਬਚਦਾ ਜੀ। ਤੁਸੀਂ ਹੋਰ ਕੰਮ ਕੰਮ ਕਰ ਸਕਦੇ ਇੱਕ ਆਹ ਚੀਜ਼ ਰੱਖ ਕੇ ਨਾ ਵੇਖ ਸਕਦੇ ਜੀ ਆਪਣਾ ਕਿੰਨਾ ਆਉਂਦਾ ਵਾ, ਉਸ ਹਿਸਾਬ ਨਾਲ ਲੱਗ ਜਾਣਾ ਜੀ। ਆਹ ਵੇਖੋ ਜਿੱਦਾਂ ਸਵਾ ਉੱਨੀ ਉੱਨੀ ਇੰਚ ਆ ਗਿਆ ਨਾ, ਤੇ ਸੈਂਟਰ ਚ ਲਾਉਣਾ ਇਹਦੇ ਪੱਲੇ ਦੇ, ਤਿੰਨ ਇੰਚੀ ਉੱਧਰ ਛੱਡ ਦੇਣਾ, ਸਵਾ ਤਿੰਨ ਇੰਚੀ ਉੱਧਰ ਛੱਡ ਦੇਣਾ, ਫਿਰ ਫਿਟਿੰਗ ਹੋਣੀ ਸਾਰੀ ਇਹਦੀ। ਓਕੇ ਵਧੀਆ।
ਬਾਕੀ ਤਿੰਨ ਫੁੱਟ ਦਾ ਹੈਂਡਲ ਲੱਗਾ ਇਹਨੂੰ। ਬਾਕੀ ਜਿਹੜਾ ਪੱਲਾ ਵਾ ਭਾਰਾ ਬਹੁਤ ਹੋ ਜਾਂਦਾ ਵਾ, ਇਹਨੂੰ ਘੱਟੋ ਘੱਟ ਪੰਜ ਕਬਜੇ ਲਾਓ, ਉੱਪਰ ਦੋ ਜੋੜ ਕੇ ਲਾਓ, ਤਿੰਨ ਕਬਜੇ ਥੱਲੇ ਥੱਲੇ ਲਾਓ, ਘੱਟੋ ਘੱਟ ਪੰਜ ਕਬਜੇ ਹੋਣੇ ਚਾਹੀਦੇ ਵਿੱਚ। ਪੱਲੇ ਦਾ ਵਜਨ ਬੜਾ ਹੋ ਜਾਂਦਾ ਵਾ। ਬਾਕੀ ਸਾਰੇ ਇਹ ਤਾਂ ਪੰਜ ਛੇ ਖਾਨੇ ਪੈਣੇ ਵਿੱਚ ਇਹਦੇ। ਰੋਕਦੇ।